ਵੀਰੋ ਬਾਈ, ਇਹਨੂੰ ਵੀਡੀਓ ਨੂੰ ਸਾਰੀ ਧਿਆਨ ਨਾਲ ਦੇਖਿਓ। ਇਹ ਆਪਣੀ ਹੈਗੀ ਆ ਮੱਕੀ, ਠੀਕ ਹੈ। ਤੁਹਾਨੂੰ ਦੱਸਦੇ ਆ ਸਾਰਾ ਕੁਛ। ਤੇ ਆਹ ਇੱਕ ਤਾਂ ਇੱਧਰ ਦਰਖਤ ਆ ਤੇ ਇੱਕ ਬਾਕੀ ਆਹ ਦਰਖਤ ਹੋ ਗਏ, ਠੀਕ ਹੈ। ਤੁਹਾਨੂੰ ਤੁਹਾਡੇ ਕੰਮ ਦੀ ਵੀਡੀਓ ਆ ਇਹ। ਇਹ ਇੱਥੇ ਆ ਵਿਚਾਲੋਂ ਥਾਂ ਵਾਧੂ ਪਿਆ, ਇੱਥੇ ਜਾ ਕੇ ਆਪਣੀ ਮੱਕੀ ਬੀਜੀ ਹੋਈ ਹੈ, ਠੀਕ ਹੈ। ਇਹ ਧਿਆਨ ਨਾਲ ਦੇਖਿਓ ਵੀਡੀਓ, ਸਾਰਿਆਂ ਦੇ ਕੰਮ ਦੀ ਆ, ਠੀਕ ਹੈ ਵੀਰੇ। ਬਾਹਲੇ ਬੰਦੇ ਕਹਿੰਦੇ ਮਤਲਬ ਐਂ ਕਰਕੇ ਅਸੀਂ ਚੀਜ਼ਾਂ ਲੈ ਨਹੀਂ ਸਕਦੇ, ਐਂ ਨਹੀਂ ਕਰ ਸਕਦੇ ਨਾ। ਅਗਲਾ ਲਾਉਣ ਤੋਂ ਚੱਲਦਾ, ਪਹਿਲਾਂ ਲਿਆਓ ਫਿਰ ਲਾਓ, ਹਨਾ। ਆਪਣੀ ਮੱਕੀ ਆ, ਏਡੀ ਦੂਰ ਜਾ ਕੇ ਮੱਕੀ ਦੇ ਵਿੱਚੋਂ ਆਹ ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਉਣਾ। ਤੇ ਆਹ ਪਤਾ ਹੀ ਆ ਸਾਰਿਆਂ ਨੂੰ ਵੀਰਾਂ ਨੂੰ ਕੀ ਹੋਊਗਾ ਨਾ। ਇਹਨੂੰ ਖੁੱਗ ਕੇ ਆਪਾਂ ਲਾ ਦੋਗੇ, ਆਪਾਂ ਨੂੰ ਫਾਇਦਾ, ਠੀਕ ਹੈ। ਦਰਖਤ ਆ ਇਹ ਬਾਈ, ਠੀਕ ਹੈ। ਪੇੜ ਪੌਦਾ ਜਿਹਨੂੰ ਕਹਿ ਦਿੰਦੇ ਆਪਾਂ ਬਣਦਾ, ਠੀਕ ਆ, ਇਹਦੇ ਵਾਂਗੂ ਬਣਨਾ, ਠੀਕ ਆ। ਤੇ ਮੇਰਾ ਵੀਰ ਦੇਖੋ, ਆ ਕੇ ਦੇਖੋ ਕਿੱਥੇ ਹੋਇਆ, ਠੀਕ ਹੈ। ਹਰੇਕ ਦੇ ਖੇਤਾਂ ਵਿੱਚ ਹੁੰਦਾ, ਧਿਆਨ ਮਾਰਿਆ ਕਰੋ ਇਹ ਚੀਜ਼ਾਂ ਬਾਰੇ, ਠੀਕ ਆ। ਕਿਉਂਕਿ ਇਹ ਚੀਜ਼ਾਂ ਆਪਾਂ ਨੂੰ ਫਾਇਦੇਮੰਦ ਆ, ਜਿੰਨੀਆਂ ਲਾਓਗੇ। ਉਹ ਲੋਕ ਤਾਂ ਮੁੱਲ ਲੈ ਲੈ ਲਾਉਂਦੇ, ਆਪਾਂ ਖੇਤਾਂ 'ਚ ਵੀ ਨਹੀਂ ਲਾ ਸਕਦੇ। ਆ ਦੇਖ ਇਹਨੂੰ ਬਈ, ਪੂਰੀ ਵਧੀਆ ਡੇਕ ਆ, ਠੀਕ ਹੈ। ਡੇਕ ਕਹਿੰਦੇ ਇਹਨੂੰ, ਪਤਾ ਹੀ ਹੋਊ ਤੁਹਾਨੂੰ। ਜੇ ਨਹੀਂ ਪਤਾ, ਇੱਕ ਚੀਜ਼ ਤੁਹਾਨੂੰ ਦਿਖਾਉਣਾ, ਦੱਸਿਓ ਕਮੈਂਟਾਂ 'ਚ ਇਹ ਚੀਜ਼ ਕੀ ਆ, ਠੀਕ ਹੈ ਬਾਈ। ਇੱਕ ਚੀਜ਼ ਆਹ ਦਿਖਾਉਣਾ, ਆਹ ਦੱਸਿਓ ਕੀ ਚੀਜ਼ ਆ। ਜੇ ਕਿਸੇ ਮੇਰੇ ਵੀਰ ਭਾਈ ਨੂੰ ਪਤਾ ਇਹਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਚੀਜ਼ ਹੈ, ਕਿਹੜੀ ਚੀਜ਼ ਦਾ ਪੌਦਾ ਗਾ, ਠੀਕ ਹੈ। ਆਹ ਤੇ ਮਤਲਬ ਵਿੱਚ ਆ ਦੇਖੋ ਮੱਕੀ ਦੇ ਨਾਲੇ, ਠੀਕ ਹੈ। ਇਹ ਚੀਜ਼ਾਂ 'ਤੇ ਗੌਰ ਕਰੋ, ਕਿਉਂਕਿ ਆਪਾਂ ਇਹ ਨਹੀਂ ਲਿਆ ਸਕਦੇ, ਖੁੱਗ ਕੇ ਤਾਂ ਲਾ ਸਕਦੇ ਹਾਂ ਚੀਜ਼ਾਂ। ਲੈ ਇੰਨੀ ਕੁ ਦੂਰ ਤੇ ਆ ਇਹ ਪੌਦਾ, ਦੱਸਿਓ ਜੇ ਕਿਸੇ ਨੂੰ ਪਤਾ ਕਾਹਦਾ ਗਾ। ਧੰਨਵਾਦ ਮੇਰਾ ਵੀਰ, ਵੱਧ ਤੋਂ ਵੱਧ ਸ਼ੇਅਰ ਕਰਿਓ।